ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਇਹ ਅਸੀਂ ਆਮ ਹੀ ਅਕਸਰ ਹੀ ਨਾਅਰਾ ਲਾਉਣੇ ਆ ਔਰ ਇਹ ਸਾਡੇ ਇੱਕ ਕਹਿ ਸਕਦੇ ਹਾਂ ਵੀ ਜਦੋਂ ਵੀ ਕਿਤੇ ਇਕੱਠ ਹੁੰਦਾ ਜਾਂ ਕਿਤੇ ਵੀ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਈ ਵੀ ਕਿਸੇ ਤਰ੍ਹਾਂ ਦੀ ਗੱਲਬਾਤ ਕਰਦੇ ਹਾਂ ਤੇ ਅਸੀਂ ਇਹੀ ਹਰ ਵਾਰੀ ਨਾਅਰਾ ਲਾਉਣੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਪਰ ਇਸ ਸ਼ਾਨ ਨੂੰ ਬਰਕਰਾਰ ਰੱਖਣ ਲਈ ਸਾਡਾ ਆਪਣਾ ਵੀ ਫਰਜ਼ ਬਣਦਾ ਸਿੱਖਾਂ ਦਾ। ਪਰ ਪਿਛਲੇ ਕੁਝ ਦਿਨਾਂ ਦੇ ਵਿੱਚ ਵੇਖਿਆ ਗਿਆ ਕਿ ਇਹਦੀ ਜਿਹੜੀ ਇੱਕ ਲੋਕਾਂ ਨੇ ਆਮ ਜੀ ਮਤਲਬ ਕਿ ਇੱਕ ਕਹਾਣੀ ਜੀ ਬਣਾ ਲਈ ਹੈ, ਆਮ ਗੱਲ ਹੋ ਗਈ ਕਿ ਜੋ ਮਰਜ਼ੀ ਕਰੋ, ਉਸ ਤੋਂ ਬਾਅਦ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾਓ, ਜਾ ਕੇ ਮਾਫੀ ਮੰਗ ਲਓ, ਲਿਖਤੀ ਰੂਪ 'ਚ ਦੇ ਦਿਓ, ਬਸ ਜੀ ਕਹਾਣੀ ਖਤਮ। ਮਤਲਬ ਕਿ ਖੁੱਲ੍ਹੀ ਇੱਕ, ਹੁਣ ਮੈਂ ਕਹਿ ਉਹ ਸ਼ਬਦ ਨਹੀਂ ਵਰਤਣੇ ਚਾਹੁੰਦਾਗਾ, ਠੀਕ ਹੈ ਕਿ ਕਿਉਂਕਿ ਅਸੀਂ ਜੋ ਲੋਕਾਂ ਦੇ ਮਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਭੈ ਹੈ, ਉਹ ਆਮ ਜਨਤਾ ਦੇ ਮਨਾਂ ਦੇ ਵਿੱਚ ਹੈ, ਆਮ ਪਿੰਡਾਂ ਵਾਲੀਆਂ ਜਨਤਾ ਦੇ ਮਨਾਂ ਦੇ ਵਿੱਚ ਹੈ, ਕਈ ਉਹਨਾਂ ਗਰੀਬ ਸਿੱਖਾਂ ਦੇ ਮਨਾਂ ਦੇ ਵਿੱਚ ਹੈ। ਪਰ ਕਈ ਜਿਹੜੇ ਆ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਖਵਾਉਂਦੇ ਆ, ਧਰਮ ਦੇ ਰਖਵਾਲੇ ਖਵਾਉਂਦੇ ਆ, ਬੜੇ ਵੱਡੇ ਪ੍ਰਸਿੱਧੀ ਪ੍ਰਚਾਰਕ, ਕਈ ਆਪਣੇ ਆਪ ਨੂੰ ਬਹੁਤ ਸੰਤ ਮਹਾਂਪੁਰਸ਼ ਬਹੁਤ ਕੁਝ ਕਹਾਉਂਦੇ ਆ। ਉਹਨਾਂ ਨੂੰ ਪਤਾ ਨਹੀਂ ਕਿਉਂ ਭੈ ਹੈ ਨਹੀਂਗਾ, ਜਾਂ ਇੱਥੇ ਸ਼੍ਰੀ ਅਕਾਲ ਤਖਤ ਦੇ ਜਥੇਦਾਰੇ ਦੀ ਜਿਹੜੀ ਹੈ ਉਹ ਕਹਿ ਸਕਦੇ ਵੀ ਕਿਸੇ ਨਾ ਕਿਤੇ ਢਿੱਲੀ ਕਾਰਜਗੁਜ਼ਾਰੀ ਲੱਗਣ ਡਈ ਹੈ। ਹੁਣ ਪਿਛਲੇ ਦਿਨੀ ਇੱਕ ਵਿਵਾਦ ਸ਼ੁਰੂ ਕਹਿ ਲਓ, ਵਿਵਾਦ ਛਿੜ ਪਿਆ ਫੇਸਬੁੱਕ ਦੇ ਉੱਪਰ। ਆਪਾਂ ਅੱਜ ਗੱਲ ਕਰਾਂਗੇ, ਬਹੁਤ ਸਤਿਕਾਰਯੋਗ ਸ਼ਖਸੀਅਤ ਹੈ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ, ਮਾਤਾ ਕੌਲਾਂ ਜੀ, ਕਦੇ ਬੀਬੀ ਕੌਲਾਂ ਜੀ ਵੀ ਕਿਹਾ ਜਾਂਦਾ ਸੀਗਾ ਉਹਨਾਂ ਨੂੰ, ਨਾਮ ਕਿਵੇਂ ਚੇਂਜ ਹੋ ਗਿਆ ਉਹ ਉਹੀ ਜਾਣਦੇ ਆ ਜੀ। ਸੋ ਭਾਈ ਸਾਹਿਬ ਜੀ ਨੇ ਲੜਕੀ ਦਾ ਵਿਆਹ ਕੀਤਾ। ਬਿਲਕੁਲ ਜੀ, ਆਪਣੇ ਮਾਂ ਪਿਓ ਦਾ ਫਰਜ਼ ਬਣਦਾ ਹੈ ਆਪਣੇ ਬੱਚਿਆਂ ਦੇ, ਧੀਆਂ ਪੁੱਤਰਾਂ ਦੇ ਵਿਆਹ ਕਰਨ ਦੇ ਉੱਪਰ ਆਪਣੀ ਜਿੰਨੀ ਵੀ ਉਹਨਾਂ ਦੀ ਧਨ ਦੌਲਤ ਹੁੰਦੀ ਉਹਦੇ 'ਚ ਕਿੰਨਾ ਖਰਚ ਕਰਨਾ, ਉਹ ਆਪੋ ਆਪਣਾ ਘਰਾਂ ਦਾ ਹਿਸਾਬ ਹੁੰਦਾ ਆ। ਪਰ ਉਸ ਚੀਜ਼ ਨੂੰ ਲੈ ਕੇ ਟਰੋਲ ਕੀਤਾ ਗਿਆ। ਉਸ ਤੋਂ ਬਾਅਦ ਭਾਈ ਅਮਨਦੀਪ ਸਿੰਘ ਵੱਲੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਕਿਸੇ ਸਥਾਨ ਤੇ ਸਟੇਜ ਦੇ ਉੱਤੇ ਸਫਾਈ ਦਿੱਤੀ ਗਈ। ਪਹਿਲਾਂ ਉੱਥੇ ਸਫਾਈਆਂ ਦਿੱਤੀਆਂ, ਫਿਰ ਉਸ ਤੋਂ ਬਾਅਦ ਸਫਾਈ ਦੇਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਜੀ, ਜਾਣੇ ਅਣਜਾਣੇ ਵਿੱਚ ਕੋਈ ਗਲਤੀਆਂ। ਇਹ ਇੱਕ ਖੇਡ ਬਣ ਗਈ ਹੈ, ਚਾਹੇ ਕੋਈ ਵੀ ਹੈ, ਇਕੱਲੇ ਭਾਈ ਅਮਨਦੀਪ ਸਿੰਘ ਦੀ ਗੱਲ ਨਹੀਂ ਹੈ, ਚਾਹੇ ਕੋਈ ਨੇਤਾ ਆ, ਚਾਹੇ ਕੋਈ ਸਮਾਜ ਸੇਵੀ ਹੈ, ਚਾਹੇ ਕੋਈ ਸਿੰਗਰ ਹੈ, ਚਾਹੇ ਕੋਈ ਵੀ ਪੋਲਿਟਿਕਸ ਜਾਂ ਕੋਈ ਵੀ ਕੋਈ ਧਾਰਮਿਕ ਸ਼ਖਸੀਅਤ ਹੈ। ਜਦੋਂ ਆਪਾਂ ਨੂੰ ਪਤਾ ਹੈ ਵੀ ਇਹ ਕੰਮ ਜੇ ਅਸੀਂ ਕਰਾਂਗੇ ਤਾਂ ਕਿਤੇ ਨਾ ਕਿਤੇ ਸਾਡੇ ਉੱਪਰ ਇਹ ਗੱਲ ਦੀ ਦੇਣੀ ਆਊਗੀ, ਤਾਂ ਫਿਰ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਾਣਾ ਪਊਗਾ, ਮਾਫੀ ਮੰਗਣੀ ਪੈਣੀ ਹੈ, ਉੱਥੇ ਮਾਫੀਨਾਮਾ ਦੇਣਾ ਪੈਣਾ। ਤੇ ਅਸੀਂ ਉਹ ਪਹਿਲਾਂ ਕੰਮ ਕਰਦੇ ਹੀ ਕਿਉਂ ਆ? ਕਿਉਂ ਅਸੀਂ ਇਹ ਜਾਣ ਬੁੱਝ ਕੇ ਜਾਂ ਤਾਂ ਕਰਦੇ ਹਾਂ, ਜਾਂ ਅਸੀਂ ਇਹ ਸਮਝਦੇ ਹਾਂ ਕਿ ਕੋਈ ਨਹੀਂ, ਜੇ ਨਾ ਕਿਸੇ ਨੇ ਰੌਲਾ ਪਾਇਆ ਨਾ ਕੋਈ ਤੇ ਚਲੋ ਕੋਈ ਨਹੀਂ, ਚੱਲ ਗਿਆ ਤੀਰ ਤੇ ਤੁੱਕਾ, ਨਹੀਂ ਤੇ ਇੱਕੋ ਸਾਡੇ ਕੋਲ ਹੱਲ ਤੇ ਹੈਗਾ ਜੀ, ਲਿਖਤੀ ਦਿਓ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮੱਥਾ ਟੇਕ ਕੇ ਅਰਦਾਸ ਕਰਾ ਕੇ, ਹਾਂਜੀ ਜੋ ਮੈਂ ਕੀਤਾ ਪਿੱਛੇ ਉਹ ਮੈਂ ਜਾਣੇ ਅਣਜਾਣੇ 'ਚ ਕਰ ਗਿਆ, ਹੁਣ ਮੈਨੂੰ ਨਾ ਭੁੱਲ, ਮੈਂ ਸੰਗਤ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਸਮੁੱਚੀ ਸਿੱਖ ਕੌਮ ਤੋਂ ਮਾਫੀ ਮੰਗਦਾ। ਤੇ ਜੇ ਭਾਈ ਇਹ ਲੱਛਣ ਰਹੇ ਤਾਂ ਫਿਰ ਤਾਂ ਬੜੇ ਵੱਡੇ ਵੱਡੇ ਕਾਂਡ ਪਿੱਛੇ ਹੋਏ ਐ, ਉਹਨਾਂ ਦੇ ਪਰਿਵਾਰ ਵੀ ਆ ਜਾਣਗੇ ਤੇ ਉਹ ਵੀ ਕਹਿਣਗੇ ਕੋਈ ਗੱਲ ਨਹੀਂ, ਸਾਡੇ ਕੋਲੋਂ, ਸਾਡੇ ਵੱਡੇ ਦਾਦੇ ਪੜਦਾਦਿਆਂ ਕੋਲੋਂ ਜਾਣੇ ਅਣਜਾਣੇ ਵਿੱਚ ਗਲਤੀਆਂ ਹੋ ਗਈਆਂ ਤੇ ਅਸੀਂ ਉਹਨਾਂ ਚੀਜ਼ ਦਾ ਪਸ਼ਚਾਤਾਪ ਕਰਦੇ, ਅਸੀਂ ਅਕਾਲ ਤਖਤ ਸਾਹਿਬ ਤੇ ਕਰਾ ਕੇ ਸੌ ਰੁਪਏ ਦੀ ਦੇਗ ਦੀ ਅਰਦਾਸ ਤੇ ਅਸੀਂ ਮੱਥਾ ਟੇਕ ਕੇ ਉਹ ਭੁੱਲ ਜਿਹੜੀ ਆ ਸਾਨੂੰ ਸਿੱਖ ਕੌਮ ਮਾਫ ਕਰ ਦੇਵੇ। ਕੀ ਐਵੇਂ ਹੋ ਸਕਦਾ ਹੈ? ਭਾਈ ਅਮਨਦੀਪ ਸਿੰਘ ਜੀ, ਸਭ ਤੋਂ ਪਹਿਲਾਂ ਤੁਸੀਂ ਸਿੱਖ ਕੌਮ ਦੇ ਬੜੇ ਪ੍ਰਚਾਰਕ ਹੋ, ਤੁਹਾਡੇ ਉੱਪਰ ਜੇ ਆਪਾਂ ਗੱਲ ਕਰ ਸਕਦੇ ਜਿਵੇਂ ਸ਼ਹੀਦ ਬਾਬਾ ਦੀਪ ਸਿੰਘ ਜੀ ਸਥਾਨਾਂ ਦੇ ਉੱਤੇ ਚੁਪਹਿਰਾ ਸਾਹਿਬ ਦੀ ਸ਼ੁਰੂਆਤ ਕਰਨ ਦੇ ਵਿੱਚ ਤੁਹਾਡਾ ਬੜਾ ਵੱਡਾ ਯੋਗਦਾਨ, ਔਰ ਲੋਕਾਂ ਨੇ ਜੋ ਤੁਸੀਂ ਆਵਾਜ਼ ਉਠਾਈ ਉਹਦੇ ਪਿੱਛੇ ਲੋਕਾਂ ਨੇ ਅੱਜ ਉੱਥੇ ਹਜ਼ਾਰਾਂ ਦਾ ਜਿਹੜਾ ਇਕੱਠ ਹੋਣ ਲੱਗ ਪਿਆ ਵਾ। ਤੁਸੀਂ ਜਦੋਂ ਇਹ ਕੰਮ ਕਰਨ ਜਾ ਰਹੇ ਸੀਗੇ ਤਾਂ ਤੁਹਾਨੂੰ ਇਹ ਰੱਖਣਾ ਚਾਹੀਦਾ ਕਿ ਤੁਸੀਂ ਇੱਕ ਮਹਾਨ ਸ਼ਖਸੀਅਤ ਹੋ ਔਰ ਪੰਥ ਦੇ ਵਿੱਚ ਤੁਹਾਡਾ ਬੜਾ ਰੁਤਬਾ ਆ, ਤੁਹਾਨੂੰ ਬੜਾ ਫੂਕ ਫੂਕ ਕੇ ਪੈਰ ਰੱਖਣਾ, ਕਿਉਂਕਿ ਤੁਹਾਡੇ ਵੱਲ ਇੱਕ ਕਹਿ ਸਕਦੇ ਆ ਵੀ ਵੇਖ ਕੇ ਹੀ ਲੋਕਾਂ ਨੇ ਬਹੁਤ ਕੁਝ ਸਿੱਖਣਾ ਸੀਗਾ। ਪਰ ਤੁਸੀਂ ਗਲਤੀ ਕਿੱਥੇ ਕਰ ਗਏ? ਦੇਖੋ, ਮਾਂ ਪਿਓ ਦੇ ਲਈ ਬੱਚਾ ਚਾਹੇ ਲੜਕਾ ਚਾਹੇ ਲੜਕੀ ਹੈ, ਉਹਦੀਆਂ ਰੀਝਾਂ ਹੁੰਦੀਆਂ, ਚਾਹੇ ਕੋਈ ਸਿੱਖ ਪ੍ਰਚਾਰਕ ਹੈ, ਚਾਹੇ ਕੋਈ ਰਾਜਨੀਤਿਕ ਲੀਡਰ ਹੈ, ਚਾਹੇ ਕੋਈ ਧਾਰਮਿਕ ਹੈ, ਚਾਹੇ ਕੋਈ ਸਮਾਜਿਕ ਹੈ, ਚਾਹੇ ਕੋਈ ਵੀ ਆਪਾਂ ਕਹਿ ਸਕਦੇ ਆਮ ਪਿੰਡਾਂ ਦੇ ਵਿੱਚ ਵੀ ਕੋਈ ਮਤਲਬ ਕਿ ਮਾਤੜ ਲੋਕ ਵੀ ਨੇ, ਉਹਨਾਂ ਦੀ ਰੀਝ ਹੁੰਦੀ ਜਿੰਨੇ ਜੋਗਾ ਹੁੰਦਾ ਵੀ ਉਹ ਆਪਣੇ ਧੀ ਪੁੱਤ ਦੇ ਵਿਆਹ ਦੇ ਉੱਤੇ ਪੂਰੀਆਂ ਰੀਝਾਂ ਲਾਵੇ, ਜਿੰਨੀ ਕੁ ਉਸ ਦੀ ਆਪਾਂ ਗੱਲ ਕਰ ਸਕਦੇ ਆ ਵੀ ਪੂੰਜੀ ਦੇ ਹਿਸਾਬ ਨਾਲ। ਤੁਹਾਡੀ ਗੱਲ ਉੱਡੀ ਸੱਤਰ ਲੱਖ ਦੀ ਗੱਡੀ ਦੇਣ ਦੀ, ਤੁਹਾਡੀ ਗੱਲ ਉੱਡੀ ਵਿਆਹ ਦੇ ਵਿੱਚ ਸ਼ਾਨੋ ਸ਼ੌਕਤ ਨਾਲ, ਕਿੰਨਾ ਨਹੀਂ ਕੀਤੇ ਵਿਆਹ। ਸਾਡੇ ਗੁਰੂ ਸਾਹਿਬਾਨਾਂ ਨੇ ਸ਼ਾਨੋ ਸ਼ੌਕਤ ਨਾਲ ਵਿਆਹ ਕੀਤੇ ਆਪਣੇ ਧੀਆਂ ਪੁੱਤਰਾਂ ਦੇ, ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਵਿਆਹ ਕੀਤਾ, ਪਰ ਉਹ ਵਿਆਹ ਕਰਨ ਦਾ ਤੇ ਤੁਹਾਡੇ ਵਿਆਹ ਕਰਨ ਦੇ ਵਿੱਚ ਫਰਕ ਕੀ ਸੀਗਾ? ਔਰ ਫਿਰ ਪਹਿਲਾਂ ਤੁਸੀਂ ਇੱਕ ਧਾਰਮਿਕ ਸਟੇਜ ਜਿੱਥੇ ਸਿਰਫ ਗੁਰਬਾਣੀ ਤੋਂ ਇਲਾਵਾ, ਕਥਾ ਕੀਰਤਨ ਤੋਂ ਇਲਾਵਾ ਕੋਈ ਹੋਰ ਗੱਲ ਨਹੀਂ ਹੋ ਸਕਦੀ, ਉੱਥੇ ਤੁਸੀਂ ਸਫਾਈਆਂ ਦੇ ਦਿੱਤੀਆਂ। ਉਹ ਸਫਾਈਆਂ ਦੇਣ ਦੇ ਕਾਰਨ ਕੀ ਸੀਗਾ? ਜਾਂ ਤਾਂ ਕੋਈ ਤੁਹਾਡੇ ਵਿੱਚ ਕਮੀ ਸੀ, ਜਾਂ ਤੁਸੀਂ ਉਸ ਚੀਜ਼ ਨੂੰ ਪਹਿਲਾਂ ਸੋਚਿਆ ਸਮਝਿਆ ਨਹੀਂ ਸੀਗਾ। ਫਿਰ ਉੱਥੇ ਸਫਾਈ ਦੇਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਜਾ ਕੇ ਤੁਸੀਂ। ਭਾਈ ਇਹ ਕੀ ਚੱਲ ਰਿਹਾ ਆ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਸ ਪ੍ਰਤੀ ਨੋਟਿਸ ਲੈਣਾ ਚਾਹੀਦਾ ਆ ਕਿ ਭਾਈ ਇਹਨਾਂ ਚੀਜ਼ਾਂ ਦਾ ਜਿਹੜਾ ਖਿਆਲ ਰੱਖਿਆ ਜਾਵੇ। ਇਹ ਨਹੀਂਗਾ ਕੱਲ ਨੂੰ ਤੇ ਇੱਥੇ ਕੋਈ ਵੀ ਜਣਾ ਖਣਾ ਮੇਰੇ ਵਰਗਾ, ਨਾ ਸਿੱਖਾਂ ਚੋਂ, ਨਾ ਤਿੰਨਾਂ ਚੋਂ, ਨਾ ਤੇਰਾਂ ਚੋਂ ਕੋਈ ਗੱਲ ਕਰਕੇ ਮੁੜ ਕੇ ਜਾ ਕੇ ਉੱਥੇ ਲਿਖਤੀ ਦੇ ਆਇਆ ਕਰੂਗਾ ਕਿ ਭਾਈ ਆ ਚੱਕੋ ਜੀ, ਮੈਂ ਲਿਖਤੀ ਵੀ ਮਾਫੀ ਮੰਗ ਲਈ ਹੈ ਔਰ ਮੈਂ ਸੋਸ਼ਲ ਮੀਡੀਆ ਤੇ ਵੀ ਮਾਫੀ ਮੰਗ ਲਈ ਤੇ ਮੈਂ ਆਪਣੀ ਸਫਾਈ ਵੀ ਦੇ ਦਿੱਤੀ ਹੈ। ਇਹ ਭੇਡ ਚਾਲ ਨਹੀਂ ਤੇ ਹੋਰ ਕੀ ਆ? ਕਿਉਂ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ? ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਆਪਣੇ ਬੇਟੀ ਦਾ ਵਿਆਹ ਕੀਤਾ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਤੁਸੀਂ ਕਰੋ ਜਿੰਨੀ ਤੁਹਾਡੇ ਕੋਲ ਰਾਹ ਸੀ। ਜਦ ਤੁਸੀਂ ਕਰ ਹੀ ਲਿਆ ਫਿਰ ਤੁਹਾਡੇ ਮਾਫੀ ਮੰਗਣ ਦੀ ਕੀ ਲੋੜ ਸੀ ਤੁਹਾਨੂੰ? ਫਿਰ ਮਤਲਬ ਕਿ ਤੁਹਾਡੀ ਉੱਥੇ ਕਿਤੇ ਨਾ ਕਿਤੇ ਤੁਹਾਡੇ ਕੋਲੋਂ ਗਲਤੀਆਂ ਜਾਂ ਹੋਈਆਂ ਜਾਂ ਗਲਤੀਆਂ ਕਹਿ ਲਓ ਜਾਂ ਕੁਝ ਵੀ ਹੈ, ਜਾਣੇ ਅਣਜਾਣੇ ਵਿੱਚ ਹੋਇਆ ਨਾ, ਤੇ ਜਦੋਂ ਤੁਹਾਨੂੰ ਫੇਸਬੁੱਕ ਤੇ ਕੀਤਾ ਫਿਰ ਤੁਸੀਂ ਜਾ ਕੇ ਸਟੇਜ ਦੇ ਉੱਤੇ, ਉਸ ਸਟੇਜ ਦੇ ਉੱਤੋਂ ਤੁਸੀਂ ਜਾ ਕੇ ਸਫਾਈ ਦੇਣ ਦਿਓ ਜਿੱਥੇ ਸਿਰਫ ਕੀਰਤਨ ਤੇ ਗੁਰਬਾਣੀ ਕਥਾ ਤੋਂ ਵਿਚਾਰ ਨਹੀਂ ਕੀਤੀ ਜਾ ਸਕਦੀ। ਜੇਕਰ ਇਹ ਕੰਮ ਹੋਇਆ ਤੇ ਕਿਉਂ ਹੋਇਆ? ਕਿਉਂਕਿ ਤੁਸੀਂ ਇੱਕ ਇਸ ਟਾਈਮ ਨਾਮੀ ਪ੍ਰਚਾਰਕ ਹੋ ਕੌਮ ਦੇ, ਤੇ ਤੁਹਾਨੂੰ ਪਹਿਲਾਂ ਸੋਚਣੀਆਂ ਚਾਹੀਦੀਆਂ ਇਹ ਚੀਜ਼ਾਂ। ਹੁਣ ਕੱਲ੍ਹ ਨੂੰ ਤੁਹਾਡੇ ਲਈ ਵੇਖ ਕੇ ਕਈ ਕੁਝ ਹੋਰ ਕਰਨਗੇ ਐਵੇਂ ਤਾਂ ਫਿਰ ਤੁਸੀਂ ਇਹ ਵੇਖ ਲਓ ਵੀ ਆਪਣਾ ਜਿਹੜਾ ਹੈਗਾ ਵਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਪਿੱਛੇ ਬੜੇ ਇਲਜ਼ਾਮ ਲੱਗੇ, ਉਹਨਾਂ ਨੇ ਜਾ ਕੇ ਲਿਖ ਕੇ ਦੇ ਦਿੱਤਾ, ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਮਾਫੀ ਮੰਗ ਲਈ, ਜੋ ਪਿੱਛੇ ਹੋਏ ਜਾਣੇ। ਔਰ ਜਿਹੜਾ ਉਹ ਨੁਕਸਾਨ ਹੋਇਆ ਉਹਦੀ ਪੂਰਤੀ ਕੌਣ ਕਰੂਗਾ, ਉਹਦੀ ਭਰਪਾਈ ਕੌਣ ਕਰੂਗਾ? ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਆਪਣਾ ਡੇਰਾ ਸੱਚਾ ਸੌਦਾ ਰਾਮ ਰਹੀਮ ਜੀ ਦੀ, ਉਹਨਾਂ ਨੇ ਦੇਖੋ ਸਤਿਕਾਰਯੋਗ ਆ, ਮੈਂ ਕਿਸੇ ਇਹ ਨਹੀਂ ਕਹਿ ਸਕਦਾ ਜੀ ਕੋ ਕਿਹਾ ਹੈਗਾ, ਠੀਕ ਹੈ, ਕਿਉਂਕਿ ਜੋ ਵੀ ਦੁਨੀਆ ਦੇ ਉੱਤੇ ਆਇਆ ਆਪਾਂ ਸਭ ਦਾ ਸਤਿਕਾਰ, ਪਰ ਉਹ ਕਿਸੇ ਨਾ ਕਿਸੇ ਕਾਰਨ ਆ ਕੇ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜੇ, ਉੱਥੇ ਮਾਫੀਨਾਮਾ ਦੇ ਦੇ, ਉਹਦੇ ਕਰਕੇ ਕਈ ਘਰਾਂ ਦੇ ਚਿਰਾਗ ਬੁਝੇ ਹੈ, ਉਹ ਵਾਪਸ ਆ ਜਾਣਗੇ? ਇਵੇਂ ਤੇ ਕੱਲ੍ਹ ਨੂੰ ਇੰਦਰਾ ਗਾਂਧੀ ਦਾ ਪਰਿਵਾਰ ਹੈ, ਉਹ ਆ ਜਾਵੇ ਜੀ ਕੋਈ ਗੱਲ ਨਹੀਂ ਜੀ, ਸਾਡੀ ਪਿਛਲੇ ਵੱਡ ਵਡੇਰਿਆਂ ਕੋਲੋਂ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ ਹੈ, ਅਸੀਂ ਅੱਜ ਪੂਰੀ ਸਿੱਖ ਪੰਥ ਤੋਂ, ਸਿੱਖ ਕੌਮ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦੇ ਹਾਂ, ਲਿਖਤੀ ਦਿੰਦੇ ਹਾਂ ਤੇ ਸਾਨੂੰ ਜਿਹੜਾ ਆ ਮਾਫ ਕੀਤਾ ਜਾਵੇ। ਕੀ ਇਹ ਗੱਲਾਂ ਹੋ ਜਾਣਗੀਆਂ? ਇਹਨਾਂ ਦਾ ਅਸਰ ਕਿੱਥੇ ਜਾ ਰਿਹਾ? ਇਹ ਕਿਉਂ ਹੋ ਰਿਹਾ ਇਹਨਾਂ ਚੀਜ਼ਾਂ ਨੂੰ ਲੈ ਕੇ? ਭਾਈ ਇਹ ਇਹਦੇ ਵਿੱਚ ਅਸੀਂ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸ਼ਾਨੋ ਸ਼ੌਕਤ ਹੈ ਉਹਨੂੰ ਕਿਉਂ ਅਸੀਂ ਚੈਲੰਜ ਕਰ ਰਹੇ ਹਾਂ? ਇਹ ਸਵਾਲ ਨੇ ਜਦੋਂ ਜਦੋਂ ਕੋਈ ਮੇਰੇ ਵਰਗਾ ਮਾਤੜ ਸਵਾਲ ਕਰਦਾ ਤੇ ਕਹਿ ਦੇਣਗੇ ਜੀ ਇਹ ਤੇ ਪੰਥ ਦਾ ਗਦਾਰ ਆ, ਸਰਟੀਫਿਕੇਟ ਵੰਡ ਦੇਣਗੇ, ਕੋਈ ਕਿਹੜੀ ਸੋਚ ਦਾ ਕਹਿ ਦੂ, ਕੋਈ ਕਿਹੜੀ ਸੋਚ ਦਾ। ਇਹ ਕਿਉਂ ਹੋ ਰਿਹਾ? ਇਹਦੇ ਪਿੱਛੇ ਕਾਰਨ ਕੀ ਹੈ? ਸੋ ਭਾਈ ਅਮਨਦੀਪ ਸਿੰਘ ਜੀ, ਕਿਤੇ ਨਾ ਕਿਤੇ ਤੁਹਾਡੇ ਕੋਲ ਜਿਹੜੀ ਗਲਤੀ ਹੋਈ ਇਹ ਤੋਂ ਅਸੀਂ ਇੱਕ ਆਪਾਂ ਕਹਿ ਸਕਦੇ ਹਾਂ ਵੀ ਜਾਣੇ ਅਣਜਾਣੇ ਵਿੱਚ ਤੁਸੀਂ ਕਰ ਲਈ, ਪਰ ਫਿਰ ਤੁਸੀਂ ਸਟੇਜ ਤੋਂ ਸਫਾਈ ਨਾ ਦਿਓ। ਜੇ ਤੁਸੀਂ ਸਫਾਈ ਦੇਤੀ ਫਿਰ ਅਕਾਲ ਤਖਤ ਤੇ ਜਾ ਕੇ ਤੁਸੀਂ ਪੇਸ਼ ਹੋਣ ਡੇ, ਇਹਦਾ ਮਤਲਬ ਦਾਲ 'ਚ ਕੁਛ ਕਾਲਾ ਹੈ। ਪੈਸਾ ਜੇ ਤੁਹਾਡਾ ਆਪਣੀ ਕਮਾਈ ਦਾ ਆ, ਤੁਸੀਂ ਆਪ ਕਮਾਇਆ, ਤੁਸੀਂ ਕਰੋੜ ਦਾ ਵਿਆਹ ਕਰੋ, ਦੋ ਕਰੋੜ ਲਾਓ, ਪੰਜ ਕਰੋੜ ਲਾਓ, ਪਰ ਜੇ ਸੰਗਤ ਦਾ ਪੈਸਾ ਵਾ, ਸੰਗਤ ਦੇ ਉੱਤੋਂ ਤੁਸੀਂ ਕੋਈ ਤੁਹਾਡਾ ਆਪਣਾ ਕਾਰੋਬਾਰ ਨਹੀਂ ਚੱਲਣਾ, ਤੁਸੀਂ ਸੰਗਤ ਦਾ ਟਰਸਟ ਚਲਾਉਣ ਡਏ ਹੋ, ਭਾਈ ਮਾਤਾ ਕੌਲਾ ਜੀ ਦੇ ਕਰਨ ਡਏ ਹੋ ਜਾਂ ਜੋ ਵੀ ਹੈ। ਇੱਕ ਗੱਲ ਹੋਰ ਹੋ ਸਕਦੀ, ਜਿੱਥੇ ਆਪਣੀ ਧੀ ਦਾ ਤੁਸੀਂ ਕਾਰਜ ਕੀਤਾ ਨਾ, ਤੇ ਉੱਥੇ ਨਾਲ ਜੇਕਰ ਤੁਸੀਂ ਹੋਰ ਪੰਜ ਜਾਂ ਸੱਤ ਜਾਂ ਦਸ ਲੜਕੀਆਂ ਦੇ ਕਾਰਜ ਕਰ ਦਿੰਦੇ ਹੋ ਨਾ, ਤੇ ਸ਼ਾਇਦ ਹੋ ਸਕਦਾ ਇਹ ਮਸਲਾ ਨਾ ਉੱਠਦਾ। ਲੋਕਾਂ ਨੇ ਕਹਿਣਾ ਸੀ ਵੀ ਆਹ ਦੇਖੋ ਤੁਸੀਂ ਇੱਕ ਇੱਕ ਨਵੀਂ ਪਿਰਤ ਪਾਉਣੀ ਸੀਗੀ ਤੁਸੀਂ, ਪਰ ਉਹ ਪਿਰਤ ਤੁਸੀਂ ਇੱਕ ਵੱਖਰੀ ਪਾ ਦਿੱਤੀ। ਉਹ ਪਿਰਤ ਤੁਸੀਂ ਕੀ ਪਾਈ ਹੈ ਵੀ ਆਪਣੀ ਤਾਂ ਚਲੋ ਜਿਵੇਂ ਮਰਜ਼ੀ ਕੋਈ ਸਿੱਖ ਪ੍ਰਚਾਰਕ ਹੈ, ਚਾਹੇ ਰਾਜਨੀਤਿਕ, ਧਾਰਮਿਕ, ਸਮਾਜਿਕ, ਜੋ ਮਰਜ਼ੀ ਪਹਿਲਾਂ ਹੋ ਗਿਆ ਜੀ, ਜੇ ਤਾਂ ਫੇਸਬੁੱਕ ਦੇ ਉੱਤੇ ਨਹੀਂ ਕੋਈ ਬੋਲੇ, ਜਾਂ ਤਾਂ ਫਿਰ ਫੇਸਬੁੱਕੀ ਵਿਦਵਾਨਾਂ ਦੀ ਪਰਵਾਹ ਨਾ ਕਰੋ, ਕਿਉਂਕਿ ਫੇਸਬੁੱਕ ਤੇ ਤਾਂ ਮੈਂ ਹੁਣ ਇੱਥੇ ਬੈਠਾ ਬੋਲਣ ਦਾ ਮੈਨੂੰ ਕੱਖ ਦਾ ਨਹੀਂ ਪਤਾ ਗਾ, ਪਰ ਮੈਂ ਫੇਸਬੁੱਕ ਤੇ ਬਹਿ ਗਿਆ ਬੋਲਣ ਵਾਸਤੇ, ਠੀਕ ਹੈ ਨਾ। ਜੇ ਮੇਰੇ ਬੋਲੇ ਤੋਂ ਵੀ ਤੁਸੀਂ ਕਹਿ ਦੋਗੇ ਨਹੀਂ ਭਾਈ ਆਹ ਚੀਜ਼ਾਂ ਮਨਜ਼ੂਰ ਨੇ ਸਾਨੂੰ, ਤੁਸੀਂ ਬੋਲ ਦਿੱਤਾ ਅਸੀਂ ਮੰਨ ਲੈਂਦੇ ਹਾਂ, ਫਿਰ ਤਾਂ ਸਾਰਿਆਂ ਦੀ ਮੰਨੀ ਚਲੋ ਨਾ, ਫਿਰ ਤਾਂ ਬਹੁਤ ਕੁਝ ਕਹਿਣ ਡੇ, ਫਿਰ ਤਾਂ ਚੁਪਹਿਰਾ ਸਾਹਿਬ ਤੇ ਵੀ ਬੜੇ ਸਵਾਲ ਉੱਠਣ ਡੇ, ਉਹ ਨਹੀਂ ਆਪਾਂ ਮੰਨਣ ਡੇ, ਉਹਦੇ ਨਹੀਂ ਅਕਾਲ ਤਖਤ ਸਾਹਿਬ ਜਾ ਕੇ ਆਪਾਂ ਗੱਲ ਕਰਦੇ ਵੀ ਅਸੀਂ ਸ਼ੁਰੂਆਤ ਕਰਾਈ ਹੈ, ਉਹਦਾ ਕੀ ਮਹੱਤਵ ਹੈ ਚੁਪਹਿਰੇ ਦਾ। ਇਸ ਕਰਕੇ ਨਾ ਜਿਹੜਾ ਤੁਸੀਂ ਕੰਮ ਕਰ ਲਿਆ ਵਾ, ਉਸ ਕੰਮ ਦੇ ਉੱਪਰ ਸਿੱਖ ਕੌਮ ਨੇ ਇਤਰਾਜ਼ ਕੀਤਾ, ਤੁਸੀਂ ਸਫਾਈ ਦੇਤੀ ਉਸ ਸਟੇਜ ਤੋਂ ਜਾ ਕੇ, ਉਸ ਤੋਂ ਬਾਅਦ ਤੁਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋ ਗਏ। ਇਹ ਕਹਾਣੀ ਕੀ ਹੈ? ਇਹ ਕੀ ਚੱਲ ਰਿਹਾ? ਇਹ ਮੈਂ ਨਾ ਤਾਂ ਤੁਹਾਡੇ ਨੂੰ ਟਾਰਗੇਟ ਕਰ ਰਿਹਾ, ਨਾ ਮੈਂ ਕਿਸੇ ਨੂੰ। ਗੱਲ ਆਉਂਦੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦੀ, ਸਿੱਖ ਕੌਮ ਦੀ ਸ਼ਾਨ ਦੀ। ਕੀ ਸ਼੍ਰੀ ਅਕਾਲ ਤਖਤ ਸਾਹਿਬ ਇਸੇ ਗੱਲ ਜੋਗੇ ਹੀ ਰਹਿ ਗਏ ਨੇ ਵੀ ਮੇਰੇ ਵਰਗਾ ਜੋ ਉੱਠੇ ਜੋ ਮਰਜ਼ੀ ਕਰੇ ਆਪਦਾ, ਉਸ ਤੋਂ ਬਾਅਦ ਜਾ ਕੇ ਮਾਫੀਨਾਮਾ ਦੇ ਆਵੇ, ਮਾਫੀ ਮੰਗ ਲਵੇ? ਕਿਉਂ? ਇਹ ਕਿੱਥੇ ਤਾਕਤ ਘਟਦੀ ਜਾਂਦੀ ਇਸ ਚੀਜ਼ ਨੂੰ ਲੈ ਕੇ? ਇਹ ਅਸੀਂ ਕਿਉਂ ਕਰ ਰਹੇ ਹਾਂ?
ਸੋ ਮੈਂ ਇਸ ਗੱਲ ਦੇ ਅੱਜ ਕਈ ਦਿਨਾਂ ਤੋਂ ਵੇਖ ਰਿਹਾ ਸੀਗਾ। ਸੋ ਆਪਣੇ ਵਿਚਾਰ ਜਿਹੜੇ ਆ ਮੈਂ ਤੁਹਾਨੂੰ ਰੱਖੇ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸਾਡੀ ਪੂਰੀ ਸਿੱਖ ਕੌਮ ਨੂੰ, ਸਿੱਖ ਕੌਮ ਤੋਂ ਇਲਾਵਾ ਅਦਰ ਵੀ ਜਿਹੜੀ ਵੀ ਹੈ, ਉਹ ਉਹਨਾਂ ਨੂੰ ਇਸ ਚੀਜ਼ ਬਾਰੇ ਜਾਗਰੂਕ ਕੀਤਾ ਜਾਵੇ ਕਿ ਭਾਈ ਆਹ ਚੀਜ਼ਾਂ ਦੀ ਜਿਹੜੀਆਂ ਕਰਨ ਦੇ ਨਾਲ ਸਾਡੇ ਜਿਹੜੇ ਧਰਮ ਨੂੰ ਜਾਂ ਸਾਡੀ ਧਾਰਮਿਕ ਪਰੰਪਰਾ ਨੂੰ ਜਾਂ ਸਾਡੀਆਂ ਕਿਸੇ ਵੀ ਚੀਜ਼ ਨੂੰ ਠੇਸ ਪਹੁੰਚਦੀ ਹੈ, ਇਹਨਾਂ ਚੀਜ਼ਾਂ ਤੋਂ ਬਾਜ਼ ਆ ਜਾਏ। ਐਵੇਂ ਤਾਂ ਕੋਈ ਵੀ ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਜਾਂ ਕੋਈ ਵਿਵਾਦਿਤ ਬਿਆਨ ਦੇ ਜਾਊਗਾ ਜਾਂ ਕੋਈ ਕਰਤੂਤ ਕਰ ਦੂਗਾ, ਉਸ ਤੋਂ ਬਾਅਦ ਜਾ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੂਗਾ ਜਾ ਕੇ, ਤੇ ਅਸੀਂ ਤੇ ਇੱਕ ਮਜ਼ਾਕ ਦਾ ਪਾਤਰ ਬਣਾ ਰੱਖਿਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾ ਕੇ ਵੀ ਕੋਈ ਗੱਲ ਨਹੀਂ ਹੈ। ਜੇ ਕਿਤੇ ਤੁਹਾਡੇ ਕੋਲੋਂ ਹੋਈ ਸੀਗੀ ਗਲਤੀ, ਹੁਣ ਤੁਸੀਂ ਵੇਖ ਸਕਦੇ ਹੋ ਇੱਥੇ ਆਪਣੇ ਸਾਡੇ ਨੇੜੇ ਇੱਥੇ ਅੱਜ ਦੇਖਿਆ ਆਪਾਂ ਗੁਰੂ ਹਰਸਹਾਏ ਦੇ ਵਿੱਚ ਇੱਕ ਆਂਵਲਾ ਪਰਿਵਾਰ, ਰਵਿੰਦਰ ਸਿੰਘ ਆਂਵਲਾ, ਉਹਦੇ ਵੱਲੋਂ ਦੋ ਸੌ ਤੋਂ ਪਲੱਸ ਲੜਕੀਆਂ, ਲਗਭਗ ਦੋ ਸੌ ਸੋਲਾਂ ਲੜਕੀ ਦੋ ਸੌ ਸੋਲਾਂ ਲੜਕੀਆਂ ਦੇ ਆਨੰਦ ਕਾਰਜ ਕੀਤੇ ਗਏ ਹੜ੍ਹ ਪੀੜਤ ਪਰਿਵਾਰਾਂ ਦੇ। ਕੁਝ ਹੜ੍ਹ ਪੀੜਤ ਹੋਣਗੇ, ਕੁਝ ਉਹਨਾਂ 'ਚ ਗਰੀਬ ਪਰਿਵਾਰ ਹੋਣਗੇ। ਵਧੀਆ ਉਪਰਾਲਾ ਚਲੋ ਉਹਨਾਂ ਕੀਤਾ ਸੀ, ਸ਼ਲਾਘਾ ਕਰਦੇ ਇਸ ਚੀਜ਼ ਦੀ ਭਾਈ ਉਹ ਦੋ ਸੌ ਪਲੱਸ ਲੜਕੀਆਂ ਦਾ ਉਹ ਮਾਂ ਪਿਓ ਵੀ ਬਣਿਆ, ਉਹ ਭੈਣ ਭਰਾ ਵੀ ਬਣਿਆ, ਉਹਨੇ ਉਹਨਾਂ ਦੇ ਜਿਹੜਾ ਆ ਸਿਰ ਢੱਕਿਆ, ਬੜੀ ਵਧੀਆ ਗੱਲ ਆ। ਕਿੰਨੇ ਰੁਪਈਆ ਖਰਚ ਕੀਤਾ ਉਹਨਾਂ ਨੇ ਪੂਰੇ, ਨਾਲ ਉਹਨਾਂ ਨੂੰ ਦਾਜ ਵੀ ਦੇ ਰਿਹਾ। ਸੋ ਉਹ ਇੱਕ ਨਿਵੇਕਲਾ ਉਪਰਾਲਾ ਆ। ਹੁਣ ਉਸ ਤੋਂ ਬਾਅਦ ਉਹਦੇ ਆਪਣੇ ਬੱਚੇ ਐ, ਮੈਨੂੰ ਇਹ ਨਹੀਂ ਪਤਾ ਵੀ ਉਹਨਾਂ ਦੇ ਘਰੇ ਲੜਕੀ ਹੈ ਜਾਂ ਨਹੀਂ ਹੈਗੀ, ਚਾਹੇ ਬੇਟੇ ਦਾ ਤਾਂ ਉਹਨਾਂ ਦੇ ਪਤਾ ਹੈ, ਉਹ ਉਹਦੇ ਤੇ ਕਰੋੜਾਂ ਰੁਪਈਆ ਲਾਵੇ, ਖਰਚ ਕਰੇ, ਹਜ਼ਾਰਾਂ ਖਰਚ ਕਰੇ, ਜੋ ਮਰਜ਼ੀ ਕਰੇ, ਸ਼ਾਨੋ ਸ਼ੌਕਤ ਨਾਲ ਕਰੇ, ਕਿਸੇ ਨੂੰ ਕੋਈ ਇਤਰਾਜ਼ ਨਹੀਂਗਾ। ਪਰ ਤੁਹਾਡੇ ਤੇ ਕਿਉਂ ਇਤਰਾਜ਼ ਹੋਇਆ ਇਸ ਗੱਲ ਦਾ ਤੁਹਾਨੂੰ ਪਤਾ ਹੈ? ਕਿਉਂਕਿ ਤੁਸੀਂ ਸਿੱਖ ਕੌਮ ਦੇ ਪ੍ਰਚਾਰਕ ਹੋ ਔਰ ਤੁਸੀਂ ਸਿੱਖ ਕੌਮ ਦਾ ਇੱਕ ਆਪਾਂ ਚਿਹਰਾ ਆ। ਦੋ ਗੱਲਾਂ ਇੱਥੇ ਆ, ਤੁਹਾਡੀ ਆਪਣੀ ਨਿੱਜੀ ਕਮਾਈ ਕੀ ਹੈ? ਤੁਸੀਂ ਕਹੋ ਵੀ ਭਾਈ ਮੇਰੀ ਆਪਣੀ ਨਿੱਜੀ ਕਮਾਈ ਹੈ, ਅਸੀਂ ਪਿੰਡਾਂ ਦੇ ਮਾਤੜ ਲੋਕ ਹੈ, ਅਸੀਂ ਆਪਣੇ ਜਿੰਨੀ ਰਾਸ ਪੂੰਜੀ ਅਸੀਂ ਆਪਣੇ ਬੱਚਿਆਂ ਦੇ, ਆਪਣੇ ਧੀਆਂ ਦੇ ਪੁੱਤਰਾਂ ਦੇ ਵਿਆਹ ਤੇ ਜਿੰਨੀ ਰਾਸ ਹੁੰਦੀ ਅਸੀਂ ਕਰਦੇ, ਸਾਡੀ ਆਪਣੀ ਕਮਾਈ ਹੈ। ਅਸੀਂ ਨਾ ਤਾਂ ਕਿਸੇ ਨਾ ਤਾਂ ਕਿਸੇ ਐਨ ਜੀ ਓ ਤੋਂ ਕਿਸੇ ਤੋਂ ਲੈ ਰਹੇ ਹਾਂ, ਨਾ ਕੋਈ ਅਸੀਂ ਧਾਰਮਿਕ ਸੰਸਥਾ ਚਲਾ ਰਹੇ ਹਾਂ, ਅਸੀਂ ਕੋਈ ਸੰਗਤ ਦਾ ਪੈਸਾ ਨਹੀਂ ਲੈ ਰਹੇ। ਸਾਡੇ ਕੋਲੋਂ ਪੁੱਜਿਆ ਅਸੀਂ ਲੱਖ ਰੁਪਈਆ ਵਿਆਹ ਤੇ ਲਾ ਲੈਂਦੇ, ਸਾਡੇ ਕੋਲੋਂ ਪੁੱਜਿਆ ਅਸੀਂ ਦਸ ਲੱਖ ਨਾਲ ਵਿਆਹ ਕਰ ਰਹੇ, ਸਾਡੇ ਤੇ ਤਾਂ ਕੋਈ ਇਤਰਾਜ਼ ਨਹੀਂ ਕੋਈ ਕਰਦਾਗਾ। ਇਤਰਾਜ਼ ਕਿਹੜੀ ਗੱਲ ਦਾ ਹੋਇਆ ਤੁਹਾਨੂੰ ਅਸਲ ਗੱਲ ਦਾ ਜਿਹੜਾ ਵਿੱਚੋਂ ਨਹੀਂ ਪਤਾ ਲੱਗਣ ਡਿਆ। ਇਤਰਾਜ਼ ਹੋਇਆ ਤੁਸੀਂ ਇੱਕ ਟਰਸਟ ਚਲਾ ਰਹੇ ਹੋ, ਇੱਕ ਸੰਸਥਾ ਚਲਾ ਰਹੇ ਹੋ, ਤੁਸੀਂ ਸੰਗਤ ਦੇ ਪੈਸੇ ਦੇ ਉੱਤੇ ਜਿਹੜਾ ਆ ਤੁਸੀਂ ਇਹ ਕੰਮ ਕਰ ਰਹੇ ਹੋ ਔਰ ਇਹਨੂੰ ਆਪਾਂ ਧਾਰਮਿਕ ਸੇਵਾ ਨਹੀਂ ਕਹਿ ਸਕਦੇਗੇ, ਇਹ ਤੁਹਾਡਾ ਬਿਜ਼ਨਸ ਚੱਲਣ ਡਿਆ ਆ ਔਰ ਬਿਜ਼ਨਸ ਤੁਹਾਡਾ ਆਪਣਾ ਪਰਸਨਲੀ ਹੈ। ਤੁਸੀਂ ਉਹਦੇ ਤੋਂ ਸੱਤਰ ਲੱਖ ਦੀ ਗੱਡੀ ਦੀ ਤੁਹਾਡੀ ਖਬਰ ਉੱਡੀ, ਸੱਤਰ ਲੱਖ ਦੀ ਬਜਾਏ ਤੁਸੀਂ ਕਰੋੜ ਦੀ ਗੱਡੀ ਦਿਓ, ਪਰ ਤੁਸੀਂ ਇਹ ਤਾਂ ਸਫਾਈ ਦਿਓ ਨਾ ਕਿ ਭਾਈ ਮੇਰੇ ਆਪਣੇ ਆ ਕਾਰੋਬਾਰ ਚੱਲਣ ਡਿਆ, ਮੇਰਾ ਆਪਣਾ ਬਿਜ਼ਨਸ ਚੱਲਣ ਡਿਆ, ਮੈਂ ਉਸ ਦੇ ਵਿੱਚੋਂ ਆਪਣੇ ਬੱਚਿਆਂ ਦੇ ਉੱਪਰ ਖਰਚਾ ਕਰ ਰਿਹਾ ਵਾਂ, ਠੀਕ ਹੈ ਨਾ। ਪਰ ਜਿੱਥੇ ਸਿੱਖ ਦੀ ਮਰਿਆਦਾ ਦੀ ਗੱਲ ਆ ਜਾਂਦੀ ਹੈ, ਲਹਿੰਗਾ ਕੌਣ ਨਹੀਂ ਪਾਉਂਦੇਗੇ, ਲਹਿੰਗੇ ਬਹੁਤ ਪਾਉਂਦੇ ਆ, ਪਰ ਤੁਹਾਡੇ ਤੇ ਸਵਾਲ ਕਿਉਂ ਉੱਠਿਆ ਲਹਿੰਗਾ ਪਾਉਣ ਦਾ? ਸੱਤਰ ਲੱਖ ਦੀ ਗੱਡੀ ਦੇਣ ਦਾ ਸਵਾਲ ਕਿਉਂ ਉੱਠਿਆ? ਕਿਉਂਕਿ ਤੁਸੀਂ ਸਟੇਜਾਂ ਤੇ ਪ੍ਰਚਾਰ ਕਰਦੇ ਹੋ, ਲੋਕਾਂ ਨੂੰ ਤੁਸੀਂ ਕਹਿੰਦੇ ਹੋ ਕਿ ਸਾਦੇ ਵਿਆਹ ਸਾਦੇ ਭੋਗ, ਨਾ ਚਿੰਤਾ ਨਾ ਰੋਗ, ਠੀਕ ਹੈ। ਤੇ ਜਦੋਂ ਅਸੀਂ ਆਪ ਇੰਨਾ ਕੁਝ ਕਰਾਂਗੇ ਤਾਂ ਲੋਕ ਤੁਹਾਨੂੰ ਟਰੋਲ ਕਰਨਗੇ। ਤੁਹਾਡਾ ਕਸੂਰ ਇਹ ਹੈ ਕਿ ਜਿਹੜੀ ਚੀਜ਼ ਤੁਹਾਨੂੰ ਕਰਨੀ ਚਾਹੀਦੀ ਸੀ ਤੁਸੀਂ ਉਹ ਕਰ ਨਹੀਂ ਪਾਏ। ਤੇ ਫੇਸਬੁੱਕ ਤੇ ਤੁਹਾਨੂੰ ਪਤਾ ਜੀ ਮੇਰੇ ਵਰਗੇ ਜਿਨ੍ਹਾਂ ਨੂੰ ਕੋਈ ਕੰਮ ਕਾਰ ਨਹੀਂ ਹੈਗਾਗਾ, ਉਹ ਬੈਠੇ ਇਸੇ ਕੰਮ ਤੇ ਹੀ ਹੁੰਦੇ ਵੀ ਚੱਕ ਲਓ ਜਿਹੜਾ ਕੋਈ ਮੁੱਦਾ ਆ ਗਿਆ, ਮਸਲਾ ਆ ਗਿਆ, ਚੱਕ ਲਓ। ਉਹਨਾਂ ਨੇ ਚੱਕ ਲਿਆ ਤੁਹਾਡਾ ਮਸਲਾ ਤੇ ਉਹਨਾਂ ਨੇ ਟਰੋਲ ਕਰਤਾ, ਠੀਕ ਹੈ। ਤੁਸੀਂ ਇਹ ਵੇਖੋ, ਜੇਕਰ ਤੁਸੀਂ ਉੱਥੇ ਆਪਣੇ ਬਰਾਬਰ ਲੜਕੀ ਦੇ ਪੰਜ ਲੜਕੀਆਂ, ਦਸ ਲੜਕੀਆਂ, ਚਾਹੇ ਇੱਕ ਲੜਕੀ ਦੀ ਬਰਾਬਰ ਸ਼ਾਦੀ ਕਰ ਦਿੰਦੇ, ਬਰਾਬਰ ਬਿਠਾ ਕੇ ਵੀ ਆਹ ਦੇਖੋ ਅਸੀਂ ਅੱਜ ਇੱਕ ਨਵੀਂ ਪਿਰਤ ਪਾ ਰਹੇ ਹਾਂ, ਅਸੀਂ ਆਪਣੀ ਧੀ ਦਾ ਤਾਂ ਤ- ਕਾਰਜ ਕਰ ਰਹੇ ਹਾਂ, ਨਾਲ ਅਸੀਂ ਅ, ਆਪਣੇ ਆਹ ਦੇਖੋ ਜੀ ਪਰਿਵਾਰ ਹੈ, ਚਾਹੇ ਗਰੀਬ ਪਰਿਵਾਰ ਹੈ, ਚਾਹੇ ਕੋਈ ਸਿੱਖ ਪਰਿਵਾਰ ਹੈ, ਕੋਈ ਵੀ ਕਰ ਦਿੰਦੇ ਹੋ ਤਾਂ ਸ਼ਾਇਦ ਇਹ ਮੁਸ਼ਕਲ ਨਾ ਆਉਂਦੀ। ਕਿਉਂਕਿ ਅਸੀਂ ਜੋ ਗੱਲਾਂ ਅਸੀਂ ਕਹਿੰਦੇ ਹਾਂ ਪਹਿਲਾਂ ਅਸੀਂ ਆਪਣੇ ਤੇ ਲਾਗੂ ਕਰੀਏ। ਮੈਂ ਜੇ ਕੋਈ ਗੱਲ ਬੋਲਦਾ ਵਾਂ, ਜੇ ਕੋਈ ਮੈਂ ਗੱਲ ਕਹਿਣਾ ਵਾਂ, ਸਟੇਟਮੈਂਟ ਦੇਣਾ ਵਾਂ, ਚਾਹੇ ਮੈਂ ਸਟੇਜ ਤੇ ਚਾਹੇ ਮੈਂ ਆਪਣੇ ਵੀਡੀਓ ਦੇ ਜ਼ਰੀਏ, ਤਾਂ ਪਹਿਲਾਂ ਮੈਨੂੰ ਉਹ ਆਪਣੇ ਤੇ ਲਾਗੂ ਕਰਨੀ ਚਾਹੀਦੀ ਹੈ, ਆਪਣੇ ਘਰ ਤੇ ਲਾਗੂ ਕਰਨੀ ਚਾਹੀਦੀ ਹੈ, ਆਪਣੇ ਪਰਿਵਾਰ ਤੇ ਲਾਗੂ ਕਰਨੀ ਚਾਹੀਦੀ ਹੈ। ਇਹ ਨਹੀਂ ਹੈ ਕਿ ਮੈਂ ਸਟੇਜਾਂ ਤੇ ਤਾਂ ਵਾਹ ਵਾਹ ਖੱਟਣ ਲਈ, ਸੋਸ਼ਲ ਮੀਡੀਆ ਦੇ ਉੱਤੇ ਫੇਮਸ ਹੋਣ ਲਈ ਟਾਹਰਾਂ ਮਾਰੀ ਜਾਵਾਂ, ਪਰ ਆਪਦਾ ਮੇਰਾ ਜਿਹੜਾ ਆ ਘੜਾ ਭਾਂਡਾ ਜਿਹੜਾ ਖਾਲੀ ਹੋਵੇ। ਜੇ ਪਹਿਲਾਂ ਆਪਦਾ ਭਾਂਡਾ ਭਰਿਆ ਹੋਣਾ ਚਾਹੀਦਾ ਆ, ਫੇਰ ਹੀ ਜਾ ਕੇ ਤੁਸੀਂ ਦੂਜੇ ਦੇ ਭਾਂਡੇ ਦੇ ਵਿੱਚ ਕੋਈ ਰਸਤ ਪਾ ਸਕਦੇ ਹੋ। ਇਹ ਚੀਜ਼ਾਂ ਨੂੰ ਸਾਨੂੰ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਲਈ ਹੈ, ਆਉਣ ਵਾਲੀ ਪੀੜ੍ਹੀ ਦੇ ਲਈ ਜਿਹੜੀਆਂ ਇਹ ਚੀਜ਼ਾਂ ਨੇ, ਇਹ ਜ- ਇਹਨਾਂ ਦੇ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਉਹਨਾਂ ਦੇ ਮਨਾਂ ਦੇ ਵਿੱਚ ਇਸ ਗੱਲ ਦੇ ਵਿੱਚ ਸ਼ੰਕੇ ਪੈਦਾ ਕਰੂਗੀ ਕਿ ਭਾਈ ਕੋਈ ਗੱਲ ਨਹੀਂ, ਜੋ ਮਰਜ਼ੀ ਕਰ ਲਓ। ਜੋ ਮਰਜ਼ੀ ਦਾ ਮਤਲਬ ਜੋ ਮਰਜ਼ੀ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਸਮਾਜ ਸੇਵੀ ਵੀ, ਇੱਕ ਗਲਤੀ ਕਰ ਲਓ, ਜੋ ਮਰਜ਼ੀ ਹੁੰਦਾ ਵਾ, ਬਾਅਦ ਚ ਜਾ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਮਾਫੀ ਮੰਗ ਹੀ ਲੈਣੀ। ਕਿਉਂ ਮੰਗ ਲੈਣੀ ਮਾਫੀ? ਕਿਉਂ ਕਰਨ ਦੇ ਜੇ ਜਾਣ ਬੁੱਝ ਕੇ? ਪਿਰਤਾਂ ਕਿਉਂ ਨਵੀਆਂ ਪਾਈਆਂ ਜਾ ਰਹੀਆਂ ਨੇ? ਇਹਨਾਂ ਦੇ ਉੱਤੇ ਕੰਟਰੋਲ ਕਰਨਾ ਪੈਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਚਾਹੇ ਮੌਜੂਦਾ ਜਥੇਦਾਰ ਕੋਈ ਵੀ ਹੋਵੇ, ਇਹਨੂੰ ਸਖਤਾਈ ਦੇ ਨਾਲ ਪੇਸ਼ ਆਉਣਾ ਚਾਹੀਦਾ। ਹਰ ਵਾਰ ਇਹ ਨਹੀਂ ਕਹਿ ਕੇ ਇੱਕ ਪੱਲਾ ਝਾੜ ਲੈਣਾ ਚਾਹੀਦਾ, ਕੋਈ ਨਹੀਂ ਜਾਣੇ ਅਣਜਾਣੇ। ਜਦੋਂ ਮੈਨੂੰ ਪਤਾ ਹੈ ਵੀ ਇਹ ਚੀਜ਼ ਗਲਤ ਹੈ ਤਾਂ ਫਿਰ ਮੈਂ ਜਾਣੇ ਅਣਜਾਣੇ ਕਿਉਂ ਗਲਤੀ ਕਰੂੰਗਾ? ਮੈਂ ਜਾਣ ਬੁੱਝ ਕੇ ਮੈਂ ਕਰ ਰਿਹਾ ਨਾ ਕਿ ਕੋਈ ਨਹੀਂ, ਜੇ ਤਾਂ ਕਿਸੇ ਨੇ ਨਾ ਰੌਲਾ ਪਾਇਆ ਤਾਂ ਫਿਰ ਤਾਂ ਠੀਕ ਹੈ, ਬੱਲੇ ਬੱਲੇ ਹੈ। ਜੇ ਰੌਲਾ ਪਾ ਲਿਆ ਤੇ ਕੋਈ ਨਹੀਂ, ਹੱਥ ਜੋੜ ਕੇ ਮਾਫੀ ਮੰਗ ਕੇ ਲਿਖਤੀ ਦੇ ਆਵਾਂਗੇ। ਪਿੱਛੇ ਜੇ ਬਹੁਤ ਕੁਝ ਹੁੰਦਾ, ਕਈ ਧਾਰਮਿਕ ਸ਼ਖਸੀਅਤਾਂ ਦੇ ਵੀ ਗੱਲਾਂ ਉੱਡੀਆਂ ਨੇ, ਉਹ ਕਹਿਣ ਦੇ ਕੋਈ ਨਹੀਂ ਚਲੋ ਜੀ ਮਾਫੀਨਾਮਾ ਦੇ ਦਿਓ। ਯਾਰ ਕਿਆ ਕੀ ਕਹਿ ਸਕਦੇ ਹਾਂ? ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਬਹੁਤ ਮਹਾਨ ਹੈ, ਇਸ ਦੀ ਮਾਣ ਮਰਿਆਦਾ ਨੂੰ ਰੱਖੋ ਭਾਈ। ਜੇ ਤੁਹਾਨੂੰ ਪਹਿਲਾਂ ਸੋਚ ਵਿਚਾਰ ਕਰੋ, ਕੋਈ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਹਰ ਵਾਰੀ ਇਦਾਂ ਦੀ ਗਲਤੀਆਂ ਕਈ ਰਾਜਨੀਤਿਕ ਲੀਡਰਾਂ ਨੇ ਕਰ ਲੈਂਦੇ ਆ, ਬੋਲ ਲੈਂਦੇ ਬੋਲ ਕਬੋਲ, ਫਿਰ ਚੱਕੋ ਜੀ ਚਲੋ ਜੀ ਉੱਥੇ ਮਾਫੀਨਾਮਾ ਲੈ ਚਲੋ। ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਚੀਜ਼ਾਂ ਦੇ ਉੱਤੇ ਕੰਟਰੋਲ ਕਰੋ। ਇਹਨਾਂ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਦੇ ਮਨਾਂ ਦੇ ਵਿੱਚ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਣ ਸਤਿਕਾਰ ਵੱਧਦਾ ਰਹੇ ਔਰ ਅਸੀਂ ਹਮੇਸ਼ਾ ਹੀ ਸਮਰਪਿਤ ਹਾਂ ਰਵਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਕਿਉਂਕਿ ਸਾਡੀ ਸਿੱਖ ਪੰਥ ਦੀ ਸਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਹੈ। ਸਾਡਾ ਉਹਦੇ ਅੱਗੇ ਸੀਸ ਝੁਕਦਾ, ਸਾਡੀ ਉਹ ਇੱਕ ਸੁਪਰੀਮ ਹੈ, ਸਾਡੀ ਇੱਕ ਉਹ ਮਾਣ ਮੱਤਾ ਇਤਿਹਾਸ ਹੈ, ਸਾਨੂੰ ਉਹਦੇ ਤੇ ਮਾਣ ਹੈ। ਅਸੀਂ ਕਦੇ ਵੀ ਇਦਾਂ ਦਾ ਕਦਮ ਨਾ ਚੁੱਕੀਏ ਕਿ ਸਾਨੂੰ ਹਰ ਵਾਰ ਸਾਡੀ ਨਹੀਂ ਇਹਦੇ 'ਚ ਹੋ ਰਹੀ ਗਈ, ਤੁਸੀਂ ਤੇ ਮਾਫੀ ਮੰਗ ਕੇ ਪਾਸੇ ਹੋ ਗਏ ਨਾ, ਸਾਨੂੰ ਕੋਈ ਮਤਲਬ ਨਹੀਂ ਹੈ ਇਸ ਚੀਜ਼ ਨਾਲ। ਪਰ ਇਹ ਦੇਖੋ ਵੀ ਇਹ ਜਿਹੜੀ ਹੈ ਮਾਣ ਮਰਿਆਦਾ ਕੀ ਕਹਿਣ ਡਈ ਹੈ। ਸੋ ਮੈਂ ਤੇ ਇਹੀ ਅੱਜ ਗੱਲ ਕਰਨ ਵਾਸਤੇ, ਵੀਡੀਓ ਬਾਦੀ ਲੰਬੀ ਹੋ ਗਈ ਹੈ, ਸੋ ਆਪੋ ਆਪਣੇ ਵਿਚਾਰ ਦੇ ਦਿਓ ਭਾਈ। ਜੇ ਕੁਛ ਮੈਂ ਵੀ ਹੁਣ ਐਂਡ ਤੇ ਇਹੀ ਗੱਲ ਕਹਿ ਦੇਣੀ ਆ ਕੇ ਭਾਈ, ਜੇ ਕੁਛ ਜਾਣੇ ਅਣਜਾਣੇ ਦੇ ਵਿੱਚ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਮੇਰੀਆਂ ਗੱਲਾਂ ਕਰਕੇ, ਮੇਰੇ ਵਿਚਾਰਾਂ ਕਰਕੇ, ਤਾਂ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਚਾਹਣਾ। ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਵੀ ਕੋਈ ਸ਼ਬਦ ਮੇਰੇ ਕੋਲੋਂ ਗਲਤ ਵਰਤਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹਣਾ ਵਾਂ। ਐਂਡ ਇਹੀ ਹੈ ਜੀ, ਸਾਰਿਆਂ ਨੂੰ ਜਿਹੜਾ ਹੈ ਵਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਪੈਣਾ ਤੇ ਸਾਡਾ ਸਿੱਖ ਧਰਮ ਦਾ ਜਿਹੜਾ ਸਭ ਤੋਂ ਮੁੱਢਲਾ ਸਿਧਾਂਤ ਹੀ ਇਹ ਵੀ ਸਾਡੀ ਸਰਮੌਰ ਸੰਸਥਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਸਮਰਪਿਤ ਹੋਵਾਂਗੇ। ਸੋ ਵੀਡੀਓ ਦੇ ਵਿੱਚ ਤੁਸੀਂ ਆਪਣੇ ਵਿਚਾਰ ਸਾਂਝੇ ਕਰਿਓ। ਮੇਰੇ ਜੋ ਮਨ ਦੇ ਵਲਵਲੇ ਸੀਗੇ, ਜੋ ਮੈਨੂੰ ਮਹਿਸੂਸ ਹੋਇਆ, ਉਹ ਮੈਂ ਤੁਹਾਡੇ ਸਾਹਮਣੇ ਰੱਖੇ ਆ। ਬਾਕੀ ਫੈਸਲਾ ਜਿਹੜੇ ਆ ਸੰਗਤਾਂ, ਸੰਗਤ ਜਿਹੜੀ ਆ ਰੱਬ ਰੂਪ ਸੰਗਤ ਹੈ, ਠੀਕ ਹੈ। ਬਾਕੀ ਫੇਸਬੁੱਕੀ ਵਿਦਵਾਨ ਜਿਹੜੇ ਮੇਰੇ ਵਰਗੇ, ਉਹ ਵੀ ਬੜੇ ਪਹੁੰਚੇ ਹੋਏ ਨੇ, ਬਹੁਤ ਕੁਛ ਉਹ ਗੱਲਾਂ ਕਰਦੇ ਆ। ਸੋ ਇਸ ਕਰਕੇ ਫਿਰ ਇੱਕ ਵਾਰੀ ਅੰਤ ਤੇ ਉਹੀ ਗੱਲ, ਉਹੀ ਲਾਈਨਾਂ ਦੁਹਰਾਊਂਗਾ ਕਿ ਜੇ ਮੇਰੇ ਇਹਨਾਂ ਲਫ਼ਜ਼ਾਂ ਕਰਕੇ ਕਿਸੇ ਭੈਣ ਭਰਾ ਦੇ ਜਾਂ ਕਿਸੇ ਰਾਜਨੀਤਿਕ ਲੀਡਰ, ਸਮਾਜਿਕ, ਧਾਰਮਿਕ, ਐਨ ਜੀ ਓ ਜਾਂ ਕੋਈ ਸੰਸਥਾ ਟਰਸਟ ਚਲਾਉਣ ਵਾਲੇ ਦੇ ਮਨ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਮਾਫੀ ਮੰਗਦਾ ਵਾਂ। ਤੇ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਕੋਈ ਵੀ ਜਾਣੇ ਅਣਜਾਣੇ ਵਿੱਚ ਮੇਰੇ ਮੁਖ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲਫ਼ਜ਼ ਇੱਦਾਂ ਦਾ ਵਰਤਿਆ ਗਿਆ ਹੋਵੇ ਜਿਹਦੇ ਨਾਲ ਕੋਈ ਠੇਸ ਪਹੁੰਚਦੀ ਹੋਵੇ ਤਾਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਤੋਂ ਵੀ ਹੱਥ ਜੋੜ ਕੇ ਮਾਫੀ ਮੰਗਦਾ। ਅੱਗੇ ਤੋਂ ਅਸੀਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।